साउंड वाले ने पहले ही जो है वो साउंड बंद कर दिया। चर्चा ये चल रही है मंदिरों बदनाम करने की, स्थितियां कुछ और थी, उसको दिखाया कुछ और गया।
ਲੋਕਾਂ ਦੀ ਆਸਥਾ ਦੇ ਨਾਲ ਖਿਲਵਾੜ ਹੈ, ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ?
ਬਹੁਤ ਮੰਦਭਾਗੀ ਘਟਨਾ ਹੈ, ਨਹੀਂ ਹੋਣੀ ਚਾਹੀਦੀ ਸੀ। ਜਿਹਨੂੰ ਅਸੀਂ ਪੂਜਦੇ ਹਾਂ, ਅਸੀਂ ਉਹਨੂੰ ਬਦਨਾਮ ਕਰਨ ਲੱਗੇ ਹਾਂ। ਮੰਦਿਰ ਦੀ ਮਰਿਆਦਾ ਖਰਾਬ ਕਰਨੀ ਇਹ ਕੋਈ ਚੰਗੀ ਗੱਲ ਨਹੀਂ ਹੈ। ਮੰਦਿਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ।
मामला ये था अभी एक जो उस दिन जो है सुंदरकांड का पाठ चल रहा था, उसके बाद समाप्ति के बाद जो जयकारे लग रहे थे उसमें साउंड वाले ने पहले ही जो है वो साउंड बंद कर दिया, उसकी वजह से कुछ इशू हुआ था। और ऐसा कोई नहीं था कि जो मंदिर को जैसे ये चर्चा ये चल रही है मंदिरों बदनाम करने की, वो ऐसा कुछ भी नहीं है। सभी भाईचारे के साथ रहते हैं, सही है, ऐसी कोई स्थिति नहीं थी जैसी बना दी गई है।
जो लोग हाथापाई कर रहे हैं वो लोग कौन थे?
वो यहाँ आते हैं, कोई संकीर्तन में कभी आते हैं, कभी उनके साथ ही हुआ, वो आपसी बोलचाल थी, उसका हमारी कार्यकारिणी से या कोई लेना देना नहीं था।
तो जो वीडियो जैसे पेश की जा रही है उसको कैसे देखते हो?
ये मैं आपको पहले बताया, ये जो स्थितियाँ कुछ और थी उसको दिखाया कुछ और गया। ये बाबा जी सब जानते हैं और भक्त भी जानते हैं सब, तो इसलिए इस इशू को इतना जो बढ़ाया गया वो नहीं होना चाहिए। हम ये ये ऐसे अभी कुछ हो सकता है कोई शरारती अनसर ने कुछ ने दे दी हो, इसकी तहकीकात जो है कार्यकारिणी जो करेगी उसके बाद ही हम कुछ कह सकते हैं।
ਕਿ ਮੈਨੂੰ ਨਹੀਂ ਪਤਾ ਕਿਸ ਨੇ ਕੀ ਰੌਲਾ ਪਿਆ। ਮੈਨੂੰ ਤਾਂ ਅੱਜ ਜਿਹੜੇ ਮੈਂ ਤਾਂ ਇਹਦੇ ਦੇਖਿਆ ਫੇਸਬੁੱਕ ਤੇ, ਉਦੋਂ ਪਤਾ ਲੱਗਿਆ। ਪੁੱਛਿਆ ਆ ਕੇ, ਉਹ ਕਹਿੰਦਾ ਕਿ ਥੋੜ੍ਹੀ ਜਿਹੀ ਗੱਲ ਹੋਈ ਸੀਗੀ ਤੇ ਉਹ ਬੰਦੇ ਨੇ ਉਹਨੂੰ ਫੜ ਕੇ ਪਾਸੇ ਲੈ ਗਏ, ਉਸ ਤੋਂ ਬਾਅਦ ਥੱਲੇ ਆ ਗਏ ਨੇ। ਇਸ ਨੂੰ ਪਤਾ ਨਹੀਂ ਕਿਉਂ ਵਾਗਡੋਰ ਐਡਾ ਵੱਡਾ ਖੜਾ ਹੋਇਆ, ਮੈਨੂੰ ਨਹੀਂ ਪਤਾ ਇਸ ਬਾਰੇ। ਅਸੀਂ ਇੱਕ ਅੱਧੇ ਦਿਨ ਮੀਟਿੰਗ ਕਰਕੇ ਤੇ ਇਸ ਦੇ ਬਾਰੇ ਛਾਣਬੀਣ ਕਰਾਂਗੇ ਵੀ ਕੀ ਗੱਲ ਕੀ ਕਿਉਂ ਹੋਈ ਹੈ। ਨਹੀਂ ਹੋਣੀ ਚਾਹੀਦੀ ਜੀ, ਗਲਤ ਹੈ, ਲੋਕਾਂ ਦੀ ਆਸਥਾ ਦੇ ਨਾਲ ਖਿਲਵਾੜ ਹੈ, ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤਾਂ।
ਤੁਹਾਨੂੰ ਕੀ ਲੱਗਦਾ ਹੈ ਬਤੌਰ ਕਮੇਟੀ ਮੈਂਬਰ ਵੀ ਇਹਦੇ 'ਚ ਹੋਣਾ ਕੀ ਚਾਹੀਦਾ?
ਦੇਖੋ, ਜਿਸ ਬੰਦੇ ਨੇ ਵੀ ਇਹ ਸ਼ਰਾਰਤ ਕੀਤੀ ਹੈ ਜਾਂ ਜਿਸ ਬੰਦੇ ਨੇ ਕੀਤਾ, ਉਹਦੇ ਉੱਤੇ ਐਕਸ਼ਨ ਲਾਂਗੇ। ਅਸੀਂ ਮੀਟਿੰਗ ਬੁਲਾਣੇ ਆ, ਮੈਂਬਰ ਇਕੱਠੇ ਹੋਵਾਂਗੇ ਅਸੀਂ, ਜੋ ਵੀ ਸਾਡਾ ਫੈਸਲਾ ਹੋਏਗਾ ਕਮੇਟੀ ਦਾ ਉਹ ਲਾਗੂ ਕਰਾਂਗੇ। ਜਦੋਂ ਤੱਕ ਦੋਵਾਂ ਧਿਰਾਂ ਨੂੰ ਬਹਾਇਆ ਨਹੀਂ ਜਾਂਦਾ, ਉਹਨਾਂ ਨਾਲ ਗੱਲ ਨਹੀਂ ਕੀਤੀ ਜਾਂਦੀ, ਉਸ ਤੋਂ ਪਹਿਲਾਂ ਕੁਝ ਵੀ ਕਹਿਣਾ ਮੈਨੂੰ ਲੱਗਦਾ ਠੀਕ ਨਹੀਂ ਹੋਏਗਾ। ਪੁੱਛ ਕੇ ਤਾਂ ਕੀਤਾ ਜਾਵੇ, ਫਿਰ ਗੱਲ ਕਰਾਂਗੇ ਜੀ।
ਵੀਡੀਓ ਵਾਇਰਲ ਹੋਈ ਹੈ, ਅੱਜ ਸਾਨੂੰ ਫੇਸਬੁੱਕ ਤੋਂ ਪਤਾ ਲੱਗਿਆ ਹੈ, ਪਰ ਬਹੁਤ ਮੰਦਭਾਗੀ ਘਟਨਾ ਹੈ, ਨਹੀਂ ਹੋਣੀ ਚਾਹੀਦੀ ਸੀ। ਦੂਸਰੀ ਗੱਲ ਇਹ ਸੀ ਵੀ ਜੇ ਕੋਈ ਵੀ ਇਸ਼ੂ ਸੀ ਕਿਸੇ ਦੇ ਵੀ ਸੀਗਾ ਤੇ ਪੰਦਰਾਂ ਮੈਂਬਰੀ ਕਮੇਟੀ ਜਿਹੜੀ ਹੈਗੀ ਹੈ ਉਹਨੂੰ ਉਹਨਾਂ ਨੇ ਦੱਸਣਾ ਸੀ। ਦਫ਼ਤਰ ਦੇ ਵਿੱਚ ਬੈਠੇ ਹੁੰਦੇ ਨੇ ਮਾਸਟਰ ਜੀ ਆਪਣੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਵੀ ਆਹ ਰੌਲਾ ਹੈ ਜਾਂ ਹੋਰ ਹੈ ਜੀ। ਬਿਲਕੁਲ ਅਮ, ਨਹੀਂ ਦੱਸਿਆ ਗਿਆ ਤੇ ਉਸ ਤੋਂ ਬਾਅਦ ਇਹ ਘਟਨਾ ਜਿਹੜੀ ਉੱਨੀ ਤਰੀਕ ਨੂੰ ਦੱਸੀ ਗਈ ਹੈ ਵਿੱਚ, ਤੇ ਇੰਨੇ ਦਿਨਾਂ ਬਾਅਦ ਉਹਨਾਂ ਨੇ ਇੱਕ ਵੀਡੀਓ ਵਾਇਰਲ ਕੀਤੀ ਹੈ ਕੈਮਰੇ ਚ- ਵਿੱਚੋਂ ਲੈ ਕੇ, ਤੇ ਉਹ ਬਹੁਤ ਗਲਤ ਗੱਲ ਹੈ, ਕਿਉਂਕਿ ਸਾਡਾ ਸਨਾਤਨ ਧਰਮ ਜਿਹਨੂੰ ਅਸੀਂ ਪੂਜਦੇ ਹਾਂ, hanuman mandir, ਠੀਕ ਹੈ, ਸ਼ਰਧਾ ਬਣੀ ਹੈ ਸਾਰਿਆਂ ਦੀ, ਠੀਕ ਹੈ, ਜਦੋਂ ਜਿਹਨੂੰ ਅਸੀਂ ਪੂਜਦੇ ਹਾਂ ਅਸੀਂ ਉਹਨੂੰ ਬਦਨਾਮ ਕਰਨ ਲੱਗੇ ਹਾਂ। ਹਾਂ, ਕੋਈ ਰੰਜਿਸ਼ ਹੈ ਤੁਹਾਡੀਆਂ, ਬੈਠ ਕੇ ਗੱਲ ਕਰੋ, ਕੋਈ ਚੱਕਰ ਨਹੀਂ। ਦੇਖੋ, ਲੜਾਈ ਝਗੜੇ ਕਿੱਥੇ ਨਹੀਂ ਹੁੰਦੇ? ਆਪਣੇ ਪਰਿਵਾਰਾਂ 'ਚ ਹੁੰਦੇ ਨੇ। ਕੀ ਗੱਲ ਆਪਾਂ ਉਛਾਲਦੇ ਹਾਂ? ਹਰੇਕ ਪਾਸੇ ਹੁੰਦੇ ਨੇ, ਹਰੇਕ ਸੰਸਥਾ 'ਚ ਹੁੰਦੇ ਨੇ, ਇਹ ਗੱਲ ਨਹੀਂ ਹੁੰਦੀ। ਠੀਕ ਹੈ, ਉਹਨਾਂ ਨੇ ਗਲਤੀ ਕੀਤੀ ਹੈ, ਕੋਈ ਵਜ੍ਹਾ ਹੋਣੀ ਉਹਨਾਂ ਦੀ, ਜੇ ਤੂੰ ਤੂੰ ਮੈਂ ਮੈਂ ਹੋਈ ਹੈ ਉਹਦੀ ਵਜ੍ਹਾ ਕੋਈ ਹੋਊਗੀ, ਠੀਕ ਹੈ ਜੀ। ਪਰ ਉਹ ਕਲੀਅਰ ਕਰਨ ਤੋਂ ਪਹਿਲਾਂ, ਬਿਠਾਉਣ ਤੋਂ ਪਹਿਲਾਂ ਉਹਨਾਂ ਨੂੰ ਚਾਹੀਦਾ ਸੀ ਜਿਹੜੇ ਅਹ, ਜਿਨ੍ਹਾਂ ਦੇ ਨਾਲ ਹੈਗੀ ਹੈ ਨਾ, ਉਹ ਗੱਲ ਕਰਦੇ ਆ ਕੇ ਵੀ ਸਾਡੇ ਨਾਲ ਆਹ ਗੱਲ ਹੈ ਜਾਂ ਉਹ ਹੈ, ਉਹ ਕੋਈ ਗੱਲ ਨਹੀਂ ਹੋਈ। ਇੱਕਦਮ ਇੱਕ ਵੀਡੀਓ ਵਾਇਰਲ ਹੋ ਜਾਣੀ, ਮਤਲਬ ਕਿ ਉਹ ਉਹ ਹੀ ਦੇਖੋ ਵੀ ਕਿੱਡੀ ਗਲਤ ਗੱਲ ਹੈ। ਅੱਛਾ, ਗੱਲ ਕੁਝ ਵੀ ਨਹੀਂ ਹੈ, ਐਡੀ ਕੋਈ ਉਹ ਨਹੀਂ ਹੋਇਆ ਕਿ ਸਿਰ ਪਾੜਿਆ ਜਾਂ ਹੋਰ ਕੋਈ ਲੜਾਈ ਝਗੜਾ, ਨਾ ਨਾ, ਚਲੋ ਠੀਕ ਹੈ, ਥੋੜ੍ਹਾ ਬਹੁਤ ਹੋਇਆ ਉਹਨਾਂ ਦਾ ਤਾਂ, ਪਰ ਇਹ ਬੈਠ ਕੇ ਵੀ ਹੋ ਸਕਦਾ ਸੀਗਾ। ਪਰ ਇਹ ਇੰਨਾ ਉਛਾਲ ਕੇ ਮੰਦਰ ਦੀ ਮਰਿਆਦਾ ਖਰਾਬ ਕਰਨੀ, ਇਹ ਕੋਈ ਚੰਗੀ ਗੱਲ ਨਹੀਂ ਹੈ। ਇਹ ਮਸਲਾ ਹੱਲ ਹੋ ਸਕਦਾ ਸੀ, ਬੈਠ ਕੇ ਹੋ ਸਕਦਾ ਸੀਗਾ। ਜੇ ਕੋਈ ਹੈਗਾ ਸੀ, ਕਿਸੇ ਨੂੰ ਇਸ਼ੂ ਸੀ ਤਾਂ ਦਫ਼ਤਰ ਗੱਲ ਕਰ ਲੈਂਦੇ ਤੇ ਅਸੀਂ ਕਮੇਟੀ ਮੈਂਬਰ ਜਿਹੜੇ ਹੈਗੇ ਸੀ ਉਹਦਾ ਹੱਲ ਵੀ ਹੋ ਜਾਂਦਾ। ਬਟ ਹੁਣ ਇੱਕਦਮ ਇਹਨਾਂ ਨੇ ਉਛਾਲ ਕੇ ਜਿਹੜਾ ਹੈ, ਉਹ ਇੱਕ ਅਹ, ਮੰਦਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ।